ਹੁਣ ਜੇ ਆਪਾਂ ਦੂਸਰੀ ਰੋਟੀ ਵੀ ਵੇਲ ਕੇ ਤੇ ਸੇਮ ਉਸੇ ਤਰ੍ਹਾਂ ਹੀ ਵੇਲ ਲਈ ਤੇ ਇਹਨੂੰ ਜਿਵੇਂ ਮਰਜ਼ੀ ਤੁਸੀਂ ਚੱਕੀ ਜਾਓ ਇਹ ਦੇਖੋ ਤੇ ਬਿਲਕੁਲ ਵੀ ਨਹੀਂ ਟੁੱਟੂਗੀ ਚਾਹੇ ਤੁਸੀਂ ਇਹਨੂੰ ਮੋਸੀ ਜਾਓ ਇਸ ਤਰੀਕੇ ਨਾਲ ਤੇ ਲੋ ਜੀ ਹੁਣ ਆਪਾਂ ਇਸੇ ਤਰ੍ਹਾਂ ਹੀ ਤਵੇ ਤੇ ਇਹਨੂੰ ਪਾ ਦਾਂਗੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਤੇ ਅੱਜ ਆਪਾਂ ਲੈ ਕੇ ਆਏ ਜੀ ਮੱਕੀ ਦੇ ਆਟੇ ਦੀ ਰੋਟੀ ਦੀ ਵੀਡੀਓ ਤੇ ਆਪਾਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸਾਂਗੇ ਜੀ ਅੱਜ ਮੱਕੀ ਦੇ ਆਟੇ ਦੀ ਰੋਟੀ ਬਣਾਉਣ ਦਾ ਤੇ ਬਹੁਤ ਹੀ ਆਸਾਨ ਤਰੀਕਾ ਜੀ ਇਹ ਤੇ ਜੇਕਰ ਤੁਸੀਂ ਇਸ ਤਰੀਕੇ ਨਾਲ ਮੱਕੀ ਦੇ ਆਟੇ ਦੀ ਰੋਟੀ ਬਣਾਓਗੇ ਤਾਂ ਰੋਟੀ ਹੈ ਬਿਲਕੁਲ ਵੀ ਨਹੀਂ ਟੁੱਟੂਗੀ ਤੇ ਬਣਾਉਣੀ ਵੀ ਬਹੁਤ ਸੌਖੀ ਹੈ ਜੀ ਤੇ ਬਹੁਤ ਫੁੱਲੀਆਂ ਫੁੱਲੀਆਂ ਰੋਟੀਆਂ ਬਣਣਗੀਆਂ ਸਾਰੀਆਂ ਤੇ ਚਲੋ ਜੀ ਆਪਾਂ ਤੁਹਾਡੇ ਨਾਲ ਤਰੀਕਾ ਸ਼ੇਅਰ ਕਰਨ ਲੱਗੇ ਹੁਣ ਸਭ ਤੋਂ ਪਹਿਲਾਂ ਇੱਥੇ ਆਪਾਂ ਨੇ ਆਟਾ ਛਾਂਲ ਲਿਆ ਹੈ ਨਾਲ ਇੱਥੇ ਆਪਾਂ ਲਵਾਂਗੇ ਜੀ ਇੱਕ ਬਰਤਨ ਤੁਸੀਂ ਕੋਈ ਵੀ ਬਰਤਨ ਲੈ ਲੈਣਾਗਾ ਕੋਲੀ ਬਾਟੀ ਕੱਪ ਤੇ ਇੱਥੇ ਆਪਾਂ ਇੱਕ ਬਾਟੀ ਇਹ ਲੈਤੀ ਹੈਗੀ ਤੇ ਆਪਾਂ ਪਾਣੀ ਦੀ ਭਰ ਲਈ ਇਹ ਪੂਰੀ ਤੇ ਇਧਰ ਆਪਾਂ ਇੱਕ ਲੈ ਲਿਆ ਜੀ ਬਰਤਨ ਪਾਣੀ ਗਰਮ ਕਰਨ ਲਈ ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਲਾਂਗੇ ਇਹ ਬਥੋੜਾ ਜਨਾ ਨਮਕ ਪਾਵਾਂਗੇ ਪਾਣੀ ਦੇ ਵਿੱਚ ਤੇ ਇੱਕ ਚਮਚਾ ਆਪਾਂ ਲੈਂਦਾ ਜੀ ਇੱਥੇ ਦੇਸੀ ਘਿਓ ਦਾ ਕਿਉਂ ਹੋ ਤੋ ਸੇ ਜਰੂਰ ਪਾਉਣਾ ਜੀ ਪਾਣੀ ਦੇ ਵਿੱਚ ਤੇ ਪਾਣੀ ਹੁਣ ਗਰਮ ਹੋ ਗਿਆ ਜੀ ਤੇ ਆਪਾਂ ਬਿਲਕੁਲ ਘੱਟ ਤੇ ਕਰਤਾ ਗੈਸ ਤੇ ਇੱਥੇ ਆਪਾਂ ਲੈ ਲਿਆ ਇੱਕ ਬਾਟੀ ਆਟੇ ਦੀ ਲੈਤੀ ਹੈਗੀ ਪਹਿਲਾਂ ਤੇ ਇਹਨੂੰ ਆਪਾਂ ਆਟੇ ਨੂੰ ਥੋੜਾ ਥੋੜਾ ਕਰਕੇ ਪਾਣੀ ਦੇ ਵਿੱਚ ਪਾ ਲਾਂਗੇ ਮਿਕਸ ਕਰ ਲਾਂਗੇ ਆਪਾਂ ਤੇ ਅੱਧੀ ਬਾਟੀ ਆਪਾਂ ਹੋਰ ਲੈ ਲਈ ਮੱਕੀ ਦੇ ਆਟੇ ਦੀ ਇੱਕ ਪਹਿਲਾਂ ਬਾਟੀ ਤੇ ਡੇਢ ਬਾਟੀ ਆਪਾਂ ਆਟੇ ਦੀ ਪਾਈ ਇੱਥੇ ਤੇ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਪਾ ਬੰਦ ਕਰ ਦਾਂਗੇ ਜੀ ਇੱਥੇ ਹੁਣ ਤੇ ਜੇਕਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਹੁਣ ਆਪਾਂ आटे ਨੂੰ ਹੀ 15 ਤੋਂ 20 ਮਿੰਟ ਲਈ ਤੇ ਇਸੇ ਤਰ੍ਹਾਂ ਹੀ ਟਾ ਕੇ ਰੱਖ ਦਾਂਗੇ ਤੇ ਹੁਣ 15 ਤੋਂ 20 ਮਿੰਟ ਹੋ ਗਏ ਜੀ ਤੇ ਹੁਣ ਜਿਹੜਾ ਪਾਹੇ ਆਟਾ ਲਿੱਤਾ ਜੀ ਤੇ ਇਹਨੂੰ ਆਪਾਂ ਕੱਢਾਂਗੇ ਸਾਰੇ ਆਟੇ ਨੂੰ 프ਰਾント ਦੇ ਵਿੱਚ ਕੱਢ ਲਾਂਗੇ ਇਹਨੂੰ ਆਪਾਂ ਕਿਸੇ ਚਮਚ ਵਗੈਰਾ ਨਾਲ ਹੀ ਕੱਢ ਲੈਣਾ ਕਿਉਂਕਿ ਹਜੇ ਵੀ ਥੋੜਾ ਆਟਾ ਗਰਮ ਹੋਊਗਾ ਇਹ ਹੁਣ ਆਪਾਂ ਇਹਨੂੰ ਮਸਲ ਲਾਂਗੇ ਜੀ ਇਸ ਤਰੀਕੇ ਨਾਲ ਜਿਵੇਂ ਆਪਾਂ ਆਮ ਕਣਕ ਦਾ ਆਟਾ ਗੁੰਨਦੇ ਹਾਂ ਨਾਰਮਲੀ ਓਵੇਂ ਬਸ ਇਹਨੂੰ ਕੋਈ ਜ਼ਿਆਦਾ ਐਵੇਂ ਵੀ ਨਹੀਂ ਹੈਗਾ ਵੀ ਆਪਾਂ ਬਹੁਤ ਜ਼ਿਆਦਾ ਟਾਈਮ ਮੇਂ ਮਸਲਣਾਗਾ ਤੇ ਜਿਵੇਂ ਆਪਾਂ ਨਾਰਮਲ ਜਦ ਆਟਾ ਗੁੰਨਦੇ ਹਾਂ ਕਣਕ ਦਾ ਓਵੇਂ ਇਹਨੂੰ ਮਸਲ ਲੈਣਾਗਾ 2-3 ਮਿੰਟ ਲਈ ਜਿਆਦਾ ਇਹਨੂੰ ਮਸਰਣਾ ਦੀ ਲੋੜ ਨਹੀਂ ਹੈਗੀ ਤੇ ਇਹ ਵੇਖੋ ਜੀ ਆਟਾ ਹੁਣ ਆਪਾਂ ਬਿਲਕੁਲ ਸੈੱਟ ਕਰ ਲਿਆ ਇਕੱਠਾ ਕਰ ਲਿਆ ਸਾਰਾ ਆਟਾ ਜਿਵੇਂ ਆਪਾਂ ਗੁੰਨ ਕੇ ਤਿਆਰ ਕਰਨਾ ਇਸ ਤਰੀਕੇ ਨਾਲ ਤੇ ਦੇਖੋ ਜੀ ਪ੍ਰਾਂਤ ਨਾਲ ਇਹ ਕਿਤੇ ਵੀ ਬਿਲਕੁਲ ਵੀ ਨਹੀਂ ਜਿੱਪਕਿਆ ਹੈਗਾ ਆਟਾ ਤੇ ਨਾ ਹੀ ਆਪਣੇ ਹੱਥਾਂ ਨਾਲ ਲੱਗਿਆ ਇਹ ਤੇ ਬਹੁਤ ਹੁਣ ਆਪਾਂ ਥੋੜਾ ਜਿਹਾ ਘਿਓ ਲਗਾ ਲਾਂਗੇ ਹੱਥ ਤੇ ਬਸ ਥੋੜਾ ਜਿਹਾ ਹਲਕਾ ਜਿਹਾ ਘਿਓ ਲਗਾਇਆ ਆਪਾਂ ਨੇ ਹੱਥ ਤੇ ਤੇ ਹੁਣ ਆਪਾਂ ਇਹ ਤੇ ਇਸ ਤਰੀਕੇ ਨਾਲ ਲਗਾ ਲਾਂਗੇ ਉੱਪਰ ਦੀ ਜਿਵੇਂ ਉੱਪਰ ਉਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਲਾਂਗੇ ਤੇ ਇਸ ਤਰੀਕੇ ਨਾਲ ਆਪਾਂ ਨੂੰ ਜੀ ਬਾਰ-ਬਾਰ ਆਟਾ ਮਸਲਣ ਦੀ ਲੋੜ ਨਹੀਂ ਹੈਗੀ ਅੱਜ ਹੁਣ ਆਪਾਂ ਲੱਗੇ ਆਂ ਪੇੜਾ ਕਰਨ ਰੋਟੀ ਲਈ ਤੇ ਪੇੜਾ ਆਪਾਂ ਨਾ ਜਿਆਦਾ ਛੋਟਾ ਕਰਨਾ ਨਾ ਵੱਡਾ ਜਿੰਨਾ ਕਿ ਤੁਸੀਂ ਰੋਟੀ ਬਣਾਉਣੀ ਹੈ ਵੱਡੀ ਛੋਟੀ ਉਸ ਹਿਸਾਬ ਨਾਲ ਪੇੜਾ ਲੈ ਲੈਣਾ ਤੇ ਦੇਖੋ ਕਿੰਕਿਤੋ ਇਹ ਖਟੂਗਾ ਪੇੜਾ ਦੇਖੋ ਆਟਾ ਕਿਤੇ ਵੀ ਨਹੀਂ ਫੜਦਾ ਇਹ ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਮੱਕੀ ਦੇ ਆਟੇ ਦੇ ਹੀ ਆਪਾਂ ਪਰੇਥਣ ਲਗਾ ਲਿਆ ਤੇ ਜੇਕਰ ਤੁਸੀਂ ਕਣਕ ਦੇ ਆਟੇ ਦਾ ਲਗਾਉਣਾ ਤਾਂ ਕਣਕ ਦੇ ਆਟੇ ਦਾ ਲਗਾ ਸਕਦੇ ਆ ਬਣਕਾ ਇਹ ਵਸਾਪੈ ਨੂੰ ਇਸ ਤਰੀਕੇ ਨਾਲ ਰੋਟੀ ਨੂੰ ਵਧਾ ਲਾਂਗੇ ਤੇ ਐਕਸਟਰਾ ਆਟਾ ਪਾਣੀ ਝਾੜ ਦੇਣਾਗਾ ਤੇ ਹੁਣ ਆਪਾਂ ਰੋਟੀ ਵੇਲ ਲਾਂਗੇ ਜੀ ਹੁਣ ਆਪਾਂ ਆਹ ਰੋਟੀ ਬੰਨੂ ਕਣਕ ਦੀ ਰੋਟੀ ਬੰਨੂ ਇਹਨੂੰ ਬੇਲ ਲਾਂਗੇ ਬਹੁਤ ਹੀ ਆਸਾਨੀ ਨਾਲ ਇਹ ਬੇਲਿਆ ਜਾਊਗਾ ਚਾਹੇ ਤੁਸੀਂ 10 ਰੋਟੀਆਂ ਇਕੱਠੀਆਂ ਬੇਲ ਕੇ ਰੱਖ ਲਿਓ ਜੀ ਬਿਲਕੁਲ ਵੀ ਨਹੀਂ ਇਹ ਚਿਪਕਣਗੀਆਂ ਤੇ ਆਪਾਂ ਪੂਰੀ ਦਾ ਬਨਾਲੀ ਇਹਨੂੰ ਜਿਵੇਂ ਕਣਕ ਦੀ ਰੋਟੀ ਬੇਲਦੇ ਐ ਇਸੇ ਤਰ੍ਹਾਂ ਹੀ ਬੇਲ ਰਹੇ ਆਂ ਕੋਈ ਐ ਨਹੀਂ ਵੀ ਆਪਾਂ ਹਲਕਾ ਹਲਕਾ ਇਹਨੂੰ ਬੇਲ ਰਹੇ ਆਂਗੇ ਏ ਕੇ ਨਾ ਰੋਟੀ ਬੇਲ ਲਈ ਜੀ ਤੇ ਜੇਕਰ ਤੁਸੀਂ ਇਹਨੂੰ ਰੋਟੀ ਨੂੰ ਕੱਟਣਾ ਚਾਹੁੰਦੇ ਆ ਤਾਂ ਕੱਟ ਸਕਦੇ ਆਂ ਇਸ ਤਰੀਕੇ ਨਾਲ ਕੋਈ ਬਾਟੀ ਵਗੈਰਾ ਲੈ ਲੈਣੀ ਹੈ ਤੇ ਨਹੀਂ ਇਹਨੂੰ ਇਸ ਤਰੀਕੇ ਨਾਲ ਹੱਥ ਨਾਲ ਵੀ ਥੋੜਾ ਥੋੜਾ ਸੈੱਟ ਕਰਕੇ ਤੁਸੀਂ ਇਸੇ ਤਰ੍ਹਾਂ ਹੀ ਪਕਾ ਸਕਦੇ ਹੋ ਰੋਟੀ ਨੂੰ ਤੇ ਜੇਕਰ ਤੁਸੀਂ ਬਿਲਕੁਲ ਚਾਹੁੰਦੇ ਹੋ ਗੋਲ ਰੋਟੀ ਤਾਂ ਇਸ ਤਰੀਕੇ ਨਾਲ ਇਹਨੂੰ ਗੋਲ ਬਣਾ ਲਿਓ ਤੁਸੀਂ ਰੋਟੀ ਨੂੰ ਇਹ ਦੇਖੋ ਇਸ ਤਰੀਕੇ ਨਾਲ ਬਿਲਕੁਲ ਗੋਲ ਰੋਟੀ ਤੇ ਆਹ ਦੇਖੋ ਜੀ ਹੁਣ ਆਪਾਂ ਇੱਧਰ ਕਰ ਲਿਆ ਤਵਾ ਗਰਮ ਤੇ ਹੁਣ ਆਪਾਂ ਤਵੇ ਤੇ ਰੋਟੀ ਪਾ ਦਾਂਗੇ ਤੇ ਇੱਥੇ ਤੁਸੀਂ ਮੀਡੀਅਮ ਜਾਂ ਤਵਾ ਰੱਖਣਾ ਜੀ ਪਹਿਲਾਂ ਗਰਮ ਜਿਆਦਾ ਇੱਥੇ ਹਾਈ ਫਲੇਮ ਨਹੀਂ ਕਰਨਾ ਹੈਗਾ ਤੇ ਹੁਣ ਆਪਾਂ ਇਹਨੂੰ ਥਾਲਾ ਲਾਂਗੇ ਰੋਟੀ ਨੂੰ ਪਾਸਾ ਦਾ ਇਸੇ ਤਰ੍ਹਾਂ ਹੀ ਆਪਾਂ ਫੈਲਟ ਦਾਂਗੇ ਤੇ ਹੁਣ ਆਪਾਂ ਰੋਟੀ ਨੂੰ ਥੋੜਾ ਥੋੜਾ ਉਤੋਂ ਆਪਾਂ ਇਸ ਤਰੀਕੇ ਨਾਲ ਭੋਨੇ ਵਗੈਰਾ ਨਾਲ ਤੇ ਦਬ ਦਬ ਕੇ ਪਕਾ ਲਾਂਗੇ ਜੀ ਕਿਉਂਕਿ ਆਪਾਂ ਗੈਸ ਤੇ ਨਹੀਂ ਰੋਟੀ ਰਾੜ ਰਹੇ ਉੱਪਰ ਤੇ ਤਵੇ ਤਵੇ ਤੇ ਆਪਾਂ ਰਾੜਦੇ ਆ ਰੋਟੀਆਂ ਕਿਉਂਕਿ ਜੇਕਰ ਆਪਾਂ ਗੈਸ ਦੇ ਉੱਤੇ ਫਲਾਗੇ ਰੋਟੀ ਤਬ ਉਹ ਜ਼ਿਆਦਾ ਹਾਨੀਕਾਰਕ ਹੋ ਜਾਂਦੀ ਹੈ ਆਪਣੇ ਵਾਸਤੇ ਉਹ ਹੀ ਰੋਟੀ ਤੇ ਇਹ ਵੇਖੋ ਇਸ ਤਰੀਕੇ ਨਾਲ ਇਹ ਵਧੀਆ ਖੁੱਲ ਜਾਂਦੀ ਹੈ ਰੋਟੀ ਦੇਖੋ ਤੁਸੀਂ ਸਾਰੀ ਰੋਟੀ ਆਪਣੀ ਖੁੱਲ ਲਗੀ ਦੇਖੋ ਜੀ ਤੇ ਹੁਣ ਆਪਾਂ ਰੋਟੀ ਨੂੰ ਚੋਪੜ ਲਾਂਗੇ ਜੀ ਤੇ ਬਹੁਤ ਹੀ ਵਧੀਆ ਆਪਣੀ ਮੱਕੀ ਦੀ ਰੋਟੀ ਬਣ ਕੇ ਤਿਆਰ ਹੈ ਇਸ ਤਰੀਕੇ ਨਾਲ ਦੇਖੋ ਕਿੰਨੀ ਜ਼ਿਆਦਾ ਵਧੀਆ ਰੋਟੀ ਆਪਣੀ ਪੱਕ ਕੇ ਤਿਆਰ ਹੋਈ ਹੈ ਮੱਕੀ ਦੀ ਤੇ ਆਪਣੇ ਆਪ ਹੀ ਫੁੱਲ ਰਹੀ ਹੈਗੀ ਇਹਨੂੰ ਆਪਾਂ ਹੱਥ ਵੀ ਨਹੀਂ ਲਗਾਇਆ ਹੈਗਾ ਨਾ ਹੀ ਆਪਾਂ ਇਹਨੂੰ ਕੋਨੇ ਨਾਲ ਦਵਾਇਆ ਹੈਗਾ ਤੇ ਆਪਣੇ ਆਪ ਹੀ ਇਹ ਰੋਟੀ ਫੁੱਲ ਕੇ ਤਿਆਰ ਹੋ ਰਹੀ ਹੈ ਵਧੀਆ ਤੇ ਲੋ ਜੀ ਹੁਣ ਆਪਾਂ ਇਹ ਵੀ ਰੋਟੀ ਚੋਪੜ ਲਾਂਗੇ ਇਹ ਸਾਰੀਆਂ ਰੋਟੀਆਂ ਆਪਣੀਆਂ ਬਣ ਕੇ ਬਹੁਤ ਸੋਹਣੀਆਂ ਤਿਆਰ ਹੋ ਰਹੀਆਂ ਤੇ ਉਮੀਦ ਹੈ ਕਿ ਤੁਹਾਨੂੰ ਇਹ ਅੱਜ ਦੀ ਵੀਡੀਓ ਜੀ ਆਪਣੀ ਪਸੰਦ ਆਈ ਹੋਊਗੀ ਮੱਕੀ ਦੀ ਰੋਟੀ ਬਣਾਉਣ ਦੀ ਤੇ ਤੁਸੀਂ ਵੀ ਇਹ ਤਰੀਕੇ ਨਾਲ ਜੀ ਆਸਾਨ ਤਰੀਕੇ ਨਾਲ ਸਾਰੀਆਂ ਰੋਟੀਆਂ ਬਣਾ ਸਕਦੇ ਆ ਤੇ ਬਿਲਕੁਲ ਸੌਫਟ ਰੋਟੀ ਹੈ ਜੀ ਇਹ ਤੇ ਇਹ ਨਹੀਂ ਹੈਗਾ ਕਰੜੀ ਜੀ ਰੋਟੀ ਨਹੀਂ ਬਣਦੀ ਹੈਗੀ ਸੌਫਟ ਸੌਫਟ ਰੋਟੀਆਂ ਬਣ ਕੇ ਤਿਆਰ ਹੁੰਦੀਆਂ ਤੇ ਤੁਸੀਂ ਵੀ ਇਸ ਤਰੀਕੇ ਨਾਲ ਜੀ ਜ਼ਰੂਰ ਬਣਾਓ ਮੱਕੀ ਦੀ ਰੋਟੀ ਆਹ ਤਰੀਕਾ ਵਰਤ ਕੇ ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਜੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਤੇ ਮਿਲਦੇ ਆ ਜੀ ਕਿਸੇ ਹੋਰ ਵੀਡੀਓ ਨਾਲ